ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮਿਸ਼ਰੀ ਵਾਲੇ ਦੇ ਵਿੱਚ। ਮਿਸ਼ਰੀ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਜਦੋਂ ਆਪਾਂ ਚੰਦ ਬਾਜੇ ਵਾਲਾ ਪੁਲ ਉਤਰਦੇ ਆ, ਇੱਕ ਪਾਸੇ ਸੜਕ ਮੰਡ ਵਾਲੇ ਨੂੰ ਜਾਂਦੀ ਆ, ਇੱਕ ਫਰੀਦਕੋਟ ਨੂੰ ਤੇ ਇੱਕ ਮਿਸ਼ਰੀ ਵਾਲੇ ਦੇ ਵਿੱਚ ਚਿੱਟੀ ਪੱਟੀ ਵਾਲੀ ਸਿੱਧੀ ਸੜਕ ਆਉਂਦੀ ਆ। ਪਿੰਡ ਦੇ ਵਿੱਚ ਵੜਦਿਆਂ ਸਾਰ ਮਿੱਤਰੋ ਤੁਸੀਂ ਕਨੈਕਟਰ ਸਾਈਡ ਥੋੜੀ ਜਿਹੀ ਫਿਰਨੀ ਨੂੰ ਤੁਰ ਸਿੱਧੀ ਫਿਰਨੀ ਮੁੜਨਾ ਵਾ, ਮੰਨ ਲਾ ਕਨੈਕਟਰ ਸਾਈਡ ਵਾਲੀ ਸਾਈਡ ਹੀ ਪੈ ਜਾਂਦੀ ਹੁੰਦੀ ਆ ਤੇ ਦੂਜੇ ਪਾਸੇ ਨਹੀਂ ਮੁੜਨਾ। ਤੇ ਮੁੜਦਿਆਂ ਸਾਰ ਪਹਿਲੀ ਵੀ ਮੁੜ ਕੇ ਬਾਹਰ ਮੰਨ ਲਾ ਖੇਤਾਂ ਦੇ ਵਿੱਚ ਆ ਵੀ ਪਿੰਡ ਦੀ ਹੈ, ਪਿੰਡ ਦੀ ਫਿਰਨੀ ਦੀ ਤੇ ਬਾਹਰ ਬਾਹਰ ਜੇ ਘਰ ਰਹਿ ਜਾਂਦਾ ਥੋੜਾ ਜਿਹਾ। ਬਲਵਿੰਦਰ ਸਿੰਘ ਬਾਈ ਦਾ ਘਰ ਪੁੱਛ ਲਓ, ਨਵਾਂ ਘਰ ਪਾਈ ਜਾਂਦਾ ਬਾਈ, ਮੇਨ ਨਿਸ਼ਾਨੀ ਇਹ ਆ। ਤੇ ਬਾਈ ਕੋਲ ਨੀਲੀ ਰਾਵੀ ਦੇ ਦੋਵੇਂ ਜਾਨਵਰ ਵਿਕਾਊ ਆ। ਇਹ ਮੈਂਹ 3 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, ਠੀਕ ਆ ਬਾਈ। ਤੇ ਦੁੱਧੋਂ ਡਰਾਈ ਆ, ਵੀ ਦੁੱਧ ਨਹੀਂ ਦਿੰਦੀ। ਕਾਰਨ ਕੀ ਆ ਦੁੱਧ ਦਾ ਵੀ ਇਹਨੂੰ 13 ਮਹੀਨੇ ਹੋ ਗਏ ਸੂਈ ਨੂੰ, 14 ਬਾਈ, ਇਹਨੂੰ ਤਾਂ ਕਰਕੇ ਦੁੱਧੋਂ ਇਹ ਹਟ ਗਈ। ਤੇ ਚੈੱਕ ਕਰਵਾ ਕੇ ਦਊਗਾ ਬਾਈ, ਤੁਸੀਂ ਚੈੱਕ ਕਰਵਾ ਕੇ ਲਿਜਾਇਆ ਜੇ। ਤੇ ਪਲੀ ਪੁਲੀ ਬਹੁਤ ਉੱਚੀ ਲੰਮੀ ਮੈਂਹ ਆ, ਵੱਡੀ ਵੁੱਡੀ ਤਾਂ ਮੈਂ ਕੋਲੇ ਵੇਖੀ ਆ, ਤੁਸੀਂ ਫੋਨ ਤੇ ਦੇਖਦੇ ਪਏ। ਜਿਹੜੇ ਭਰਾ ਤੋਕੜ ਗੱਭਣ ਮੈਂਹ ਲੈ ਕੇ ਸਾਂਭਦੇ ਨਾ, ਬਹੁਤ ਚੰਗੀ। ਇੱਕ ਤਾਂ ਰੁੱਤ ਬਹੁਤ ਚੰਗੀ ਤੇ ਸੂ ਪੈਣਾ ਬਾਈ ਇਹਨੇ, ਕਿਉਂਕਿ 3 ਮਹੀਨਿਆਂ ਦੀ ਇਹ ਗੱਭਣ ਤੇ ਚੰਗੀ ਇਹਨੇ ਟਿਕਾਣੇ ਦੀ ਰੁੱਤ ਤੇ ਤਿਆਰ ਹੋ ਜਾਣਾ। ਤੇ ਰੇਟ ਤੁਹਾਨੂੰ ਦੋਵਾਂ ਦਾ ਹੀ ਦੱਸ ਦੂੰਗਾ। ਤੇ ਇੱਕ ਹੈਗਾ ਆ ਕੱਟਾ ਮਿੱਤਰੋ ਜਿਹੜਾ ਇਹਦਾ ਤੁਸੀਂ ਦੇਖ ਰਹੇ ਹੋ ਬਾਈ, ਇਹ 13 ਮਹੀਨਿਆਂ ਦਾ ਕੱਟਾ ਇਹ। ਤੇ ਇਹ ਹੈਗਾ ਵਾ ਬਾਈ ਕੀ ਨਾਂ ਲੈਂਦੇ 507 ਦਾ ਸਰਕਾਰੀ ਦਾ। ਤੇ ਇਹ ਬਹੁਤ ਚੰਗਾ ਕੱਟਾ, ਮਤਲਬ ਥੱਲੋਂ ਥੱਲੋਂ ਬੜਾ ਕਮਾਲ ਕੱਟਾ, ਥੱਲੋਂ ਥੱਲੋਂ ਟੈਸਟੀਕਲਾਂ ਦੀ ਮੈਂ ਕੋਲੇ ਵੇਖਿਆ ਵੀ ਦੋਵੇਂ ਮਾਂ ਪੁੱਤ ਹੀ ਲੈਣੇ ਆ ਨਾ ਯਾਰ। ਕੁੱਲ ਮਿਲਾ ਕੇ ਮੱਝ ਵੀ 3 ਮਹੀਨਿਆਂ ਦੀ ਗੱਭਣ ਚੈੱਕ ਕਰਵਾ ਕੇ ਲਿਆ, ਇਹਦੇ ਨਾਲ ਹੀ ਕੱਟਾ ਪੂਰਾ ਵਜਨ ਵਾਲਾ ਤੇ ਜਾਨ ਵਾਲਾ। 1,40,000 ਰੁਪਈਆ ਦੋਵਾਂ ਚੀਜ਼ਾਂ ਦਾ ਮੁੱਲ ਆ ਬਾਈ ਇਹਦਾ, ਮਾਣ ਤਾਣ ਥੋੜਾ ਬਹੁਤਾ ਕਰ ਦਿਆਂਗੇ। ਜੇ ਮੰਨ ਲਾ ਆਪਾਂ ਵਜਨ ਵਾਲੇ ਪੱਖ ਨੂੰ ਜਾਂਦੇ ਆ ਤਾਂ ਵੀ ਕੱਟ ਮੱਝ ਦੋਵੇਂ ਜਾਨਵਰ ਪੂਰੇ ਟਿਕਾਣੇ ਦੇ ਆ। ਬਾਕੀ ਮੈਂਹ ਪਲੀ ਪੁਲੀ ਬਹੁਤ ਆ ਬਈ, ਵੱਡੀ ਵੁੱਡੀ ਮੈਂਹ ਬਹੁਤ ਆ, ਛੋਟੀ ਮੰਨ ਕੇ ਨਾ ਖਰੀਦਿਆ ਜੇ ਕੋਈ ਵੀ ਭਰਾ ਇਹਨੂੰ। ਮਿਸ਼ਰੀ ਵਾਲੇ ਪਿੰਡ ਦੇ ਵਿੱਚ ਬਾਈ ਬਲਵਿੰਦਰ ਸਿੰਘ ਦੇ ਘਰੇ ਖੜੀ ਆ। ਕੀ ਕਰਨਾ ਹੁਣ ਤੁਸੀਂ ਜਾ ਕੇ ਕੋਲੇ ਦਰਸ਼ਨ ਕਰਨੇ ਆ, ਦਰਸ਼ਨ ਕਰਕੇ ਸੌਦਾ ਤਾਂ ਤੁਹਾਡਾ ਆਟੋਮੈਟਿਕ ਦੋਵਾਂ ਜਾਨਵਰਾਂ ਨੇ ਕਰਵਾ ਹੀ ਲੈਣਾ, ਕਿਉਂਕਿ ਜਦੋਂ ਤੁਸੀਂ ਬਾਈ ਜਾਨਵਰਾਂ ਨੂੰ ਦੇਖ ਲਿਆ, ਪੈਸੇ ਤਾਂ ਆਟੋਮੈਟਿਕ ਜੇਬ ਚੋਂ ਕੱਢਣ ਨੂੰ ਜੀ ਕਰਦਾ ਚੰਗੇ ਜਾਨਵਰ ਕੋਲੇ ਖੜ ਕੇ। ਲੈਣ ਵਾਲੇ ਹੋਈਏ, ਜੇ ਨਾ ਲੈਣੇ ਹੋਏ ਫਿਰ ਗੱਲ ਵੱਖਰੀ ਆ। ਵੀਡੀਓ ਦੇਖਣ ਲਈ ਧੰਨਵਾਦ, ਜਿਉਂਦੇ ਰਹੋ, ਸ਼ੁਕਰੀਆ।